ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀ ਮੈਂਹ ਆ ਗਈ ਵੀਰਿਓ, ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਕਿਰਪਾ ਮਾਲਕ ਦੀ, ਧੰਨ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਵਾ।
ਵਧੀਆ ਵੀਰੇ।
YouTube ਤੇ ਦੇਖਣ ਵਾਲੇ ਸਾਰੇ ਭਰਾ ਭਰਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਹੈਗਾ ਜੀ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਤਾਂ ਵੀਰ ਜੀ ਤਿੰਨ ਪਸ਼ੂ ਆ ਗਏ ਕੋਲੇ, ਹਨਾ ਜੀ?
ਡੰਗਰ ਤੇ ਭਾਜੀ ਸਵੇਰੇ ਪੰਜ ਸੀਗੇ ਤੇ ਦੋ ਸਵੇਰੇ ਸੱਤੇ ਵੇਚ ਗਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਚਵਾਈ ਕਰਕੇ ਤੇ ਡੰਗਰ ਲੈ ਗਏ ਨੇ। ਤੇ ਹੁਣ ਸਾਡੇ ਕੋਲ ਇੱਕ ਗਾਂ ਤੇ ਦੋ ਮਹੀਆਂ ਰਹਿ ਗਈਆਂ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ।
ਤਾਂ ਪਸ਼ੂ ਫਿਰ ਵੀਰ ਜੀ ਇੱਕ ਤਾਂ ਰੇਟ ਵੇਖਦਾ, ਇੱਕ ਸੱਚਾਈ ਆ, ਫਿਰ ਉਹ ਪਸ਼ੂ ਵੀਰ ਹੋਣੀ ਜਲਦੀ ਤਾਂ ਹੀ ਲੈ ਜਾਂਦੇ ਲੱਦ ਕੇ, ਹਨਾ ਜੀ?
ਰੇਟ ਭਾਜੀ ਰੇਟ ਆਪਾਂ ਬਹੁਤ ਛੋਟੇ ਛੋਟੇ ਪਾ ਦਿੰਦੇ ਵੀ ਚਲੋ ਜਾ- ਕੋਈ ਜਾ ਕੇ ਮੇਰਾ ਵੀਰ ਭਰਾ ਵੇਚ ਵੀ ਲਵੇ, ਹੈ ਕਿ ਨਹੀਂ?
ਵੇਚ ਲਿਆ, ਹਨਾ ਜੀ?
ਤੇ ਜੇ ਕੋਈ ਵੇਚੂਗਾ ਤਾਂ ਫਿਰ ਦੁਬਾਰਾ ਸਾਡੇ ਕੋਲ ਆਊਗਾ।
ਬਿਲਕੁਲ। ਫੇਰ ਹੀ ਫੇਰ ਹੀ, ਹਾਂਜੀ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ, ਜੇਕਰ ਰੋਟੀ ਮਿਲੂਗੀ ਫੇਰ ਹੀ ਕੋਈ ਆਊਗਾ ਨਾ।
ਬਿਲਕੁਲ ਵੀਰ ਜੀ।
ਹਾਂਜੀ, ਜ਼ਰੂਰ ਜ਼ਰੂਰ ਭਾਜੀ।
ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ?
ਆਹ ਵੈੜ ਦੂਜਾ ਸੂਆ ਦੇ ਵੈੜ ਦਾ, ਠੰਡੀ ਬੜੀ ਆ,
ਵੈੜ ਤੋਂ ਕਰ ਲਈਏ। ਹਾਂਜੀ। ਠੀਕ ਹੈ ਜੀ।
ਕੋਈ ਇਹਨੂੰ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ। ਤੇ ਸੱਤ ਕਿਲੋ ਦੁੱਧ ਹੈ ਭਾਜੀ ਵੈੜ ਕੋਲ।
ਥਣ ਬਹੁਤ ਪਿਆਰਾ ਆ ਗਿਆ ਨਾ।
ਹਾਂਜੀ।
ਤਾਂ ਵੇਖੋ ਵੀਰੇ, ਸੱਤ ਲੀਟਰ ਦੁੱਧ ਆ, ਲੇਵਾ ਲੂਵਾ ਚੈੱਕ ਕਰ ਲਓ, ਤਾਂ ਬਰੀਡ ਚੈੱਕ ਕਰੋ, ਕੀ ਕਹਿਣੇ ਆ, ਸੋਹਣੀ ਵੈੜ ਆ।
ਹੈਲੋ, ਹਾਂਜੀ,
ਤਾਂ ਇਹ ਬੱਚਾ ਬੁੱਚਾ ਹੈ ਨਹੀਂ ਵੀਰ ਜੀ ਇਹਦਾ?
ਬੱਚਾ ਭਾਜੀ ਹੈ ਨਹੀਂ ਜੀ।
ਅੱਛਾ, ਇਹ ਯਾਨੀ ਕਿ ਤੋਕੜੀ।
ਹਾਂਜੀ ਹਾਂਜੀ, ਇਹ ਇੱਕ ਦੋ ਚਾਰ ਦਿਨ ਸਾਂਭੇਗਾ ਦੁੱਧ ਦਸ ਲੀਟਰ ਚਵਾ ਦੂਗੀ। ਬੜੇ ਮਾੜੇ ਥਾਂ ਤੋਂ ਆਈ ਗਾਂ।
ਕਹਿੰਦਾ ਵੀਰ ਜੀ ਹੈ ਬਰੀਡ ਆ ਇਹ ਵਾਵਾ, ਥਣ ਥੁਣ ਚੰਗਾ ਲੱਗਿਆ, ਸੱਜਰ ਨੇ ਫਿਰ ਦੁੱਧ ਚੰਗਾ ਭਰਾਇਆ ਹੋਊਗਾ ਇਹ ਕੋਈ।
ਦੁੱਧ ਭਾਜੀ ਪਤਾ ਗੱਲ ਕੀ, ਇਹਦੇ ਵਿੱਚ ਚਵਾਉਣ ਨੂੰ ਜਿੰਨਾ ਮਰਜ਼ੀ ਚਵਾ ਲਓ, ਪਰ ਦੋ ਚਾਰ ਦਿਨ ਸਾਂਭਣੀ ਪੈਣੀ ਹੈ, ਹੈ ਕਿ ਨਹੀਂ?
ਹਾਂਜੀ, ਸਾਹਮਣੀ ਪੈਣੀ ਹੈ ਨਾ ਜੀ।
ਤੇ ਹੁਣ ਵੀ ਦੁੱਧ ਚੰਗਾ ਭਰ ਚ ਫੁੱਲ ਤੋਰ ਪਤਾ
ਬਿਲਕੁਲ। ਤੋਰੋ ਜੀ। ਵੇਖੋ ਵੀਰੇ, ਸੋਹਣੀ ਵੈੜ ਆ, ਫੁੱਲ ਬਰੀਡ ਆ, ਤਾਂ ਥਣ ਥੁਣ ਐ ਵਧੀਆ ਲੱਗਿਆ। ਤਾਂ ਇਹ ਸੱਤ ਲੀਟਰ ਵੀਰ ਕਹਿੰਦਾ ਦੁੱਧ ਆ। ਤੇ ਬਾਕੀ ਵੀਰਿਓ ਸੇਵਾ ਨਾਲ ਦੁੱਧ ਉਹਦਾ ਵਾਜੂਗੀ, ਕਿਉਂਕਿ ਹੈ ਬਰੀਡ ਆ।
ਚੱਡੇ ਸਾਫ ਬੜੀ ਭਾਜੀ। ਲੈ ਪੁੱਤ ਲੈ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਮਿਲ ਮਿਲ ਜੂ ਮਿਲ ਜੂ ਮਿਲ ਜੂ, ਠੀਕ ਹੈ।
ਤਾਂ ਵੇਖੋ ਵੀਰਿਓ, ਚੰਗੀ ਵੈੜ ਆ ਗਈ ਆ, ਫੁੱਲ ਬਰੀਡ ਆ। ਤਾਂ ਥਣ ਥੁਣ ਦੀ ਗੱਲ ਕਰੀਏ, ਬਹੁਤ ਸੋਹਣਾ ਲੱਗਿਆ ਚਵਾਈ ਵਾਲਾ, ਤਾਂ ਨਸਲ ਨੁਸਲ ਪੂਰੀ ਆ ਵੀਰਿਓ। ਤਾਂ ਸੱਤ ਲੀਟਰ ਦੁੱਧ ਆ। ਵੀਰ ਜੀ ਕਿੰਨੇ ਦੀ ਵੈੜ ਹੁਣ ਇਹ ਦੇ ਹੀ ਦੇਣੀ ਜਿਹੜੀ? ਹਾਂ ਨਾ,
ਠੰਡੀ ਬੜੀ ਭਾਜੀ, ਮੈਂ ਕੋਈ ਵੰਗਾ ਪਾਉਣ ਦੀ ਲੋੜ ਨਹੀਂ ਇਹਨੂੰ ਹੈਗੀ।
ਬਿਲਕੁਲ ਹੈ ਸੀਲ ਬਹੁਤ ਆ ਹਨਾ ਜੀ।
ਬਹੁਤ ਸੀਲ ਹੈ ਭਾਜੀ ਵਛੀ, ਜਿੱਦਾਂ ਦੀ ਮਰਜ਼ੀ ਕੋਈ ਬਹਿ ਜਾਏ ਥੱਲੇ, ਕੋਈ ਲੋੜ ਨਹੀਂ ਗੀ ਵੀ ਉਹਨੂੰ ਵੰਗਾ ਪਾਉਣਾ ਜਾਂ ਪਹਾੜਾ ਪਾਉਣਾ, ਕੋਈ ਲੋੜ ਨਹੀਂ ਗੀ। ਤਾਂ ਵਛੀ ਦੁੱਧ ਦਸ ਲੀਟਰ ਚਵਾ ਦੂਗੀ, ਪਰ ਦੋ ਚਾਰ ਦਿਨ ਸਾਹਮਣੇ ਪਈ ਵਛੀ।
ਬਾਕੀ ਵੀਰ ਜੀ ਕਿੱਦਾਂ ਨਵਾਂ ਪਸ਼ੂ ਆ, ਇਹ ਆ ਕਿ ਗਾਂ ਇਹੋ ਜਿਹੀ ਵੈੜ ਬਣ ਜੇ ਹਨਾ ਜੀ, ਤਾਂ
ਬਹੁਤ ਭਾਜੀ ਚੰਗੀ, ਫੇਰ ਬੈੜ ਬਣ ਜੇ ਫੇਰ ਤਾਂ ਗਾਂ ਨਜ਼ਾਰਾ ਹੀ ਹੋਵੇ।
ਚੰਗੀ ਰਕਮ ਦੀ ਹਨਾ ਜੀ।
ਬਹੁਤ ਰਕਮ ਦੀ ਬਣਨੀ ਵਛੀ।
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਭਾਜੀ ਦਾ ਕੋਈ ਤੀਹ ਨੀਗਾ,
ਹਾਂਜੀ,
ਕੋਈ ਪੰਜੀ ਨੇ ਹਾਂ ਨਾ ਜਿਹੜੀ ਬਾਈ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਬਾਈ ਹਜ਼ਾਰ ਰੁਪਏ
ਹਾਂ ਨਾ ਬਾਈ ਦੀ। ਠੀਕ ਹੈ ਜੀ, ਵੇਖੋ ਵੀਰੇ ਬਾਈ ਹਜ਼ਾਰ ਦੀ ਹੋ ਜੂ, ਸੋਹਣੀ ਵੈੜ ਆ, ਬਰੀਡ ਆ। ਤਾਂ ਵੀਰ ਜੀ ਬਾਈ ਚੋਂ ਕਰ ਦਿਓ ਮਾਨਤਾਨ ਹਨਾ।
ਕਰ ਦਾਂਗੇ ਭਾਜੀ, ਕੋਈ ਵੀਰ ਫੋਨ ਲਾਵੇ ਕਰ ਦਾਂਗੇ ਮਾਨਤਾ, ਕੋਈ ਗੱਲ ਨਹੀਂ ਮੋੜਦੇ ਕੋਈ ਗੱਲ।
ਠੀਕ ਹੈ, ਠੀਕ ਹੈ, ਮੋੜ ਤੇ ਨਹੀਂ ਹਨਾ ਜੀ। ਤਾਂ ਵੇਖੋ ਵੀਰੇ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਆ ਗਈ ਆ, ਤਾਂ ਬਾਈ ਹਜ਼ਾਰ ਚੋਂ ਮਾਨਤਾਨ ਹੋ ਜੂ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਝੋਟੀ।
ਆਹ ਭਾਜੀ ਵੱਡੀ ਮੈਂ ਜੀ, ਦੁੱਧ ਸੱਤ ਕਿਲੋ, ਇਹ ਝੋਟੀ ਮਾਲਵੇ ਦੀ ਆ।
ਬਿਲਕੁਲ ਹਾਂਜੀ, ਠੀਕ ਹੈ ਜੀ।
ਬਾਕੀ ਇਹਨੂੰ ਟੀਕਾ ਭਾੜਾ ਕੋਈ ਨਹੀਂ ਪਾਉਣ ਦੀ ਲੋੜ, ਕੋਈ ਟੀਕਾ ਨਹੀਂ ਲਾਉਣਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਸੀਲ ਬਹੁਤ ਆ ਜੀ,
ਬੜੀ ਸੀਲ ਆ ਭਾਜੀ, ਐਦਾਂ ਧਾਰ ਦਓ ਤੇ ਚੋਲੋ ਇਹਨੂੰ।
ਸੱਤ ਲੀਟਰ ਦੁੱਧ ਆ।
ਸੱਤ ਲੀਟਰ ਦੁੱਧ ਆ
ਤਾਂ ਵੀਰ ਜੀ ਕਿਦਾਂ ਹੈ ਵੱਡੇ ਪੱਲੇ 'ਚ ਆ, ਇੰਨੇ ਵੀ ਸੱਜਰ ਨੇ ਚੰਗਾ ਦੁੱਧ ਚਵਾਇਆ ਹੋਊਗਾ।
ਭਾਜੀ, ਉਹ ਤਾਂ ਸੋਲਾਂ ਲੀਟਰ ਹੀ ਚੋਇਆ ਵਾ, ਪਰ ਝੋਟੀ ਹੁਣ ਇਹ ਵੀ ਚੰਗੇ ਦੁੱਧ ਆਊਗੀ, ਦੋ ਚਾਰ ਦਿਨ ਸਾਂਭਣ ਪੈਣੀ ਇਹ ਵੀ।
ਠੀਕ ਹੈ ਜੀ, ਆਹ ਸੇਵਾ ਕਰੋ ਵੀਰ ਹਨਾ ਜੀ।
ਹਾਂਜੀ ਹਾਂਜੀ।
ਖੋਲੋ ਵੀਰ ਜੀ।
ਇਹ ਮਾੜੇ ਜੀ ਸਿਆਂ ਤੇ ਸਪਰੇ ਨਹੀਂ ਮਾਰੀ ਸੀ ਨਾਲ।
ਤਾਂ ਵੇਖੋ ਵੀਰਿਓ ਚੰਗੀ ਮੈਂ ਵੱਡੇ ਪੱਲੇ 'ਚ ਆ, ਤਾਂ ਸੱਤ ਲੀਟਰ ਦੁੱਧ ਆ ਵੀਰ ਜੀ ਕਹਿੰਦੇ ਇਹਦੇ ਥੱਲੇ। ਤਾਂ ਬਾਕੀ ਵੀਰਿਓ ਜੋ ਦੱਸਦੇ ਨੇ ਦੁੱਧ ਉਹੀ ਨਿਕਲਦਾ ਵਾ, ਤਾਂ ਤਾਂ ਹੀ ਤਾਂ ਵੀਰੇ ਜਲਦੀ ਜਲਦੀ ਪਸ਼ੂ ਵੇਚਦੇ ਨੇ।
ਸਾਫ ਬੜੀ ਭਾਜੀ।
ਤਾਂ ਕਹਿਣ ਨੂੰ ਵੀਰੇ ਭਾਵੇਂ ਵੀਰਾ ਕਹਿੰਦਾ ਜੋ ਮਰਜ਼ੀ ਕਹਿ ਦਈਏ, ਜੋ ਹੈਗਾ ਉਹੀ ਦੱਸਦੇ ਆ। ਸੱਤ ਲੀਟਰ ਦੁੱਧ ਆ, ਚੰਗੀ ਮੈਂ ਆ ਜੀ। ਬਾਕੀ ਵੀਰਿਓ ਸੇਵਾ ਸੂਵਾ ਕਰੋਗੇ ਤਾਂ ਚੰਗਾ ਦੁੱਧ ਚਵਾ ਜੂਗੀ, ਕਿਉਂਕਿ ਸੀਲ ਸਲਾਗਾ ਵੱਡੇ ਪੱਲੇ 'ਚ ਮੈਂ ਆ। ਵੀਰ ਜੀ ਗਾਂ ਦੱਸਦੇ ਅਸੀਂ ਮਨੇ ਨੂੰ ਲੱਗਿਆ ਤੇ ਨਹੀਂ ਅਜੇ?
ਨਹੀਂ ਭਾਜੀ, ਮੈਂ ਨਹੀਂ ਪੁੱਛਿਆ ਵੀ ਝੂਠ ਮਾਰ ਕੇ ਵੇਚ ਦਈਏ, ਮੈਂ ਪੁੱਛਿਆ ਹੀ ਨਹੀਂ ਉਹਨਾਂ ਨੂੰ ਹੈਗਾ, ਪੁੱਛਿਆ ਹੀ ਨਹੀਂ ਗਾ।
ਅੱਛਾ ਜੀ, ਅੱਛਾ ਪੁੱਛਿਆ ਨਹੀਂ।
ਤਾਂ ਕਹਿ ਦਈਏ ਵੀ ਲੱਗਾ ਨਹੀਂ ਲੱਗਾ, ਕਹਿਣ ਨੂੰ ਸਾਰੇ ਕਹਿੰਦੇ ਲੱਗਾ, ਪਰ ਆਈ ਨਹੀਂ ਜੇ ਕਹਿੰਦੇ ਲੱਗਾ ਹੈ ਕਿ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਆ ਵੀਰੇ, ਬਿਲਕੁਲ ਬਿਲਕੁਲ ਬਿਲਕੁਲ। ਤਾਂ ਚਲੋ ਇਹ ਆ ਕਿ ਕਿਹੜਾ ਵੀਰ ਸੇਵਾ ਕਰ ਲੂ ਚੰਗੀ, ਤਾਂ ਕੱਲ ਨੂੰ ਵੀਰ ਜੀ ਢੁੱਕੀ ਤੇ ਚੰਗੇ ਮੁੱਲ ਵਾਲੀ ਇਹ ਵੀ ਹਨਾ।
ਹਾਂਜੀ ਹਾਂਜੀ ਭਾਜੀ, ਬਹੁਤ ਬਰੀਡ ਦੀ ਝੋਟੀ, ਹੁਣ ਵੀ
ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ ਇਹਨੂੰ, ਬਹੁਤ ਚੰਗੀ ਹੈ ਜੀ, ਭਾਰੇ ਪੱਲੇ 'ਚ ਆ ਗਈ ਹਨਾ ਜੀ।
ਬਹੁਤ ਚੰਗੀ ਝੋਟੀ ਹੈ। ਕਾਰਨ ਪਤਾ ਕੀ, ਦੁੱਧ ਕਿਲੋ ਘੱਟ ਵੀ ਤਾਂ ਵੀ ਕੋਈ ਗੱਲ ਨਹੀਂ, ਡੰਗਰ ਠੰਡੇ ਦਾ ਮੁੱਲ ਬੜਾ।
ਤਾਂ ਮੁੱਲ ਆ ਜੀ, ਮੁੱਲ ਬਿਲਕੁਲ।
ਇਹਨੂੰ ਇਹ ਨਹੀਂ ਕਿ ਕੋਈ ਭਾੜਾ ਪਾ ਕੇ ਥੱਲੇ ਬਹਿਣਾ, ਏਦਾਂ ਭਾਵੇਂ ਥੱਲੇ ਬਹਿ ਕੋਈ ਗੱਲ ਨਹੀਂ, ਭਾਵੇਂ ਬੱਚਾ ਕੋਈ ਬਾਲ ਦੇ ਥੱਲੇ।
ਠੀਕ ਆ ਵੀਰ ਜੀ, ਤਾਂ ਬਹੁਤ ਚੰਗੀ ਮੈਂ ਵੀਡੀਓ ਚੈੱਕ ਕਰ ਲਓ। ਤਾਂ ਹੈ ਸੀਲ ਸਲੱਗ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ, ਕਿੰਨੇ ਦੀ ਦੇ ਦੇਣੀ ਹੈ ਮੈਂ?
ਮੁੱਲ ਭਾਜੀ ਦਾ ਕੋਈ ਸੱਤਰ ਨਹੀਂ, ਕੋਈ ਪੈਂਹਠ ਨਹੀਂ, ਹਾਂ ਨਾ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਜਾਣ ਦੋ, ਵੱਡੀ ਝੋਟੀ।
ਹਾਂਜੀ, ਹਾਂ ਨਾ ਬਾਹਠ ਦੀ, ਕਿਆ ਬਾਤ ਆ। ਤਾਂ ਕੋਈ ਫੋਨ ਲਾਵੇ ਬਾਕੀ ਮੋੜਨਾ ਨਹੀਂ ਹਨਾ ਜੀ।
ਹਾਂਜੀ ਹਾਂਜੀ
ਤਾਂ ਵੀਰੇ ਫੋਨ ਲਾ ਲਿਓ, ਬਾਹਰ ਚੋਂ ਵੀ ਮਾਨਤਾਨ ਹੋ ਜੂ। ਚੰਗਾ ਪਸ਼ੂ ਆ ਵੀਰੇ, ਨਵੇਂ ਪਸ਼ੂ ਆ। ਇਹ ਆ ਕਿ ਚਲੋ ਗਾੜੀ ਤਿਆਰ ਹੋਇਆ ਚੰਗੀ ਕੀਮਤ ਵਾਲੀ ਆ, ਤੇ ਭਾਰੇ ਪੱਲੇ 'ਚ ਆ ਵੀਰਿਓ।
ਹਾਂਜੀ।
ਬਾਕੀ ਕੱਦ ਕਾਠ ਵਾਲੀ ਆ, ਇਹਨੂੰ ਨਿੱਕੀ ਨਾ ਮੰਨ ਕੇ ਚੱਲਿਓ, ਵੱਡੇ ਪੱਲੇ 'ਚ ਆ।
ਵੱਡੀ ਮੈਂ ਭਾਜੀ, ਛੋਟੀ ਥੋੜਾ ਕੋਈ
ਥਣ ਥੁਣ ਚੰਗਾ ਲੱਗਿਆ ਜੀ। ਤਾਂ ਬਾਹਰ ਚੋਂ ਵੀਰ ਜੀ ਕਰ ਦਿਓ ਮਾਨਤਾਨ ਹਨਾ ਵੀਰਾਂ ਦਾ।
ਕਰਦਾ ਕਰਦਾ ਭਾਜੀ, ਕੋਈ ਵੀਰ ਫੋਨ ਲਾਵੇ ਕਰ ਦਿਆਂਗੇ, ਪਰ ਏਦਾਂ ਦਾ ਡੰਗਰ ਠੰਡਾ ਜਿਹੜਾ ਬਹੁਤ ਘੱਟ ਲੱਭਦਾ ਜੀ।
ਬਿਲਕੁਲ ਬਿਲਕੁਲ ਵੀਰ ਜੀ, ਮੰਨ ਲਓ ਸੱਠ ਬਾਹਠ ਹਜ਼ਾਰ ਦੀ ਹਨਾ ਜੀ, ਕੋਈ ਚੋਈ ਜਾਊਗਾ ਵੀਰਾ, ਫਿਰ ਕਿੰਨਾ ਭਾਰੇ ਪੱਲੇ 'ਚ ਆ, ਤਾਂ ਟੁੱਕੀ ਦਾ ਮੁੱਲ ਵੀ ਪੈ ਜਾਣਾ ਵਾ ਕਿੱਦਾਂ ਵੀ ਗਾੜੀ ਹਨਾ ਜੀ।
ਹਾਂਜੀ, ਬੜਾ ਭਾਜੀ ਪੈਣਾ ਹੁਣ
ਮੇਨ ਗੱਲ ਹੁੰਦੀ ਪਸ਼ੂ ਲੇਵੇ ਦਾ ਸਾਫ ਆ ਤੇ ਇਹਦਾ ਸਾਂਭਣ ਦਾ ਮੁੱਲ ਵੀ ਪੈ ਜਾਂਦਾ ਜੀ।
ਭਾਜੀ ਪੰਜਾਹ ਪਚਵੰਜਾ ਹਜ਼ਾਰ ਦੀ ਤਾਂ ਹੁਣ ਉਦਾਂ ਹੀ ਹੈ, ਉਦਾਂ ਹੀ ਹੈ।
ਉਦਾਂ ਹੀ ਹੁੰਦਾ ਜੀ, ਬਿਲਕੁਲ ਬਿਲਕੁਲ।
ਮੁੱਲ ਹੀ ਕੀ ਪਾਉਂਦੇ ਦਾ।
ਇਹੀ ਨਾ ਕਿ ਵੀਰ ਚੋ ਚੂ ਕੇ ਵੀ ਵੇਚ ਸਕਦਾ ਪਸ਼ੂ ਨੂੰ।
ਜ਼ਰੂਰ ਜ਼ਰੂਰ ਭਾਜੀ।
ਠੀਕ ਆ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਝੋਟੀ।
ਗਾੜੀ ਭਾਜੀ ਆ ਗਈ ਜੇ, ਇਹ ਹਫਤਾ ਲੈਂਦੀ ਜੇ ਮੈਂ ਇੱਕ ਹਫਤਾ ਲੈਂਦੀ, ਨਿੱਗਰ ਬੜੀ।
ਇਹ ਇੱਕ ਹਫਤਾ ਪਿਆ।
ਮੈਂ ਜੇ ਤੱਕ ਮੇਰਾ ਵੀਰ ਜਾਏਗਾ ਸਿੰਗਾਂ ਦੇ ਤੇ ਫੇਰ ਮੈਂ ਨਹੀਂ ਲੈਂਦਾ ਉਹ, ਫੇਰ ਕਹੂਗਾ ਸਿੰਗ ਬੜਾ ਖੁੱਲਾ ਭਾਜੀ, ਫਲਾਣ ਬੜਾ ਚੰਗਾ, ਪਰ ਮੈਂ ਦਾ ਪਿੰਡਾ ਵੇਖੇ ਕੋਈ।
ਬਿਲਕੁਲ। ਪਿੰਡਾਂ ਪਲੂਣ ਆ ਜੀ ਬਿਲਕੁਲ, ਤੇ ਥਣ ਬਹੁਤ ਪਿਆਰਾ ਲੱਗਿਆ।
ਹੁਣ ਨਿੱਗਰ ਆ ਫੁੱਲ। ਥਾਂ ਭਾਜੀ ਨੂੰ ਨੌ ਲੱਗਾ ਤੇ ਚਵਾਈ ਬੜੀ ਪੋਲੀ ਆ, ਤੇ ਹਜੇ ਥਣਾ ਜਿਹਦੇ ਸ਼ਹਿਦ ਆਉਣ ਡਿਆ ਜੀ, ਹਜੇ ਸ਼ਹਿਦ ਆਉਣ ਡਿਆ, ਮੈਂ ਝੋਟੀ ਬਣ ਬਣ ਕਮਲੀ ਹੋ ਜੂਗੀ।
ਠੀਕ ਹੈ। ਇਹ ਸ਼ਹਿਦ ਹੁੰਦੇ ਜੀ, ਬਣੂਗੀ ਫਿਰ ਬਹੁਤ ਹਨਾ ਜੀ।
ਹਾਂਜੀ ਹਾਂਜੀ,
ਤਾਂ ਹੈ ਵੀ ਪਤਲੇ ਚੰਮ ਚ, ਲੇਵੇ ਦੀ ਬਹੁਤ ਸਾਫ ਆ।
ਬੜੀ ਸਾਫ਼ ਭਾਜੀ ਤੇ ਨਿੱਗਰ ਬੜੀ, ਸਿਰਫ ਸਿੰਗ ਖੁੱਲਾ ਵਾ।
ਬਿਲਕੁਲ। ਤੇ ਖੋਲੋ ਵੀਰ ਜੀ। ਤਾਂ ਵੀਰਿਓ ਵੇਖੋ, ਬਾਕੀ ਮੇਨ ਗੱਲ ਇਹ ਆ ਕਿ ਸਿੰਗ ਦੀ ਕੁਆਲਿਟੀ ਜੇ ਤੁਸੀਂ ਵੇਖੋਗੇ ਤਾਂ ਚੋਣਾ ਦਾ ਵੀਰੇ ਦੁੱਧ ਆ, ਦੁੱਧ ਇਹਨੇ ਤਾਂ ਦੇਣਾ ਕਿਉਂਕਿ ਇਹ ਆ ਗਈ ਇੱਕ ਰੰਗ ਕਾਲੀ ਆ, ਇਹ ਪੂਛ ਤਾਂ ਹੀ ਚੈੱਕ ਕਰ ਲਓ।
ਲਓ ਜੀ ਭਾਜੀ,
ਤਾਂ ਲੇਵੇ ਲੂਵੇ ਦੀ ਚੰਗੀ ਤਲੱਲੇਦਾਰ ਆ ਥੱਲਿਓਂ ਵੀ, ਤਾਂ ਪਤਲੇ ਚੰਮ ਦੀ ਆ। ਰਾਜੀ ਰੂਜੀ ਵੀਰਿਓ ਫੁੱਲ ਆ।
ਬੜੀ ਬੜੀ ਭਾਜੀ ਝੋਟੀ ਸਾਂਭੀ ਗਏ ਨੇ ਪੂਰੀ।
ਦੁੱਧ ਵੀਰ ਜੀ ਇਸ ਹਿਸਾਬ ਨਾਲ ਫਿਰ ਚੰਗਾ ਚਵਾਜੂ ਲੇਵੇ ਦੇ ਹਿਸਾਬ ਨਾਲ।
ਦੁੱਧ ਭਾਜੀ ਬਹੁਤਾ ਨਹੀਂ ਕਹਿ ਸਕਦੇ ਤੇ ਬਾਰਾਂ ਲੀਟਰ ਤੇ ਬੜੇ ਆਰਾਮ ਨਾਲ ਚਵਾ ਦੂਗੀ ਨਾ।
ਬਿਲਕੁਲ।
ਹਜੇ ਸ਼ਹਿਦ ਆਉਣ ਡਿਆ ਥਣਾ ਦੇ ਵਿੱਚ, ਜਿਹੜੇ ਵੀਰ ਨੇ ਲੈਣੀ ਉਹਨਾਂ ਕੇ ਥੱਲੇ ਬਹਿਣਾ ਹੀ, ਸ਼ਹਿਦ ਥਣਾ ਚ ਆਉਣ ਡਿਆ।
ਆ ਤਾਂ ਹਜੇ ਤਾਂ ਫਿਰ ਤਿਆਰ ਹੋਣਾ ਹੈ ਬਿਲਕੁਲ।
ਬਾਕੀ ਝੋਟੀ ਸਾਫ਼ ਬੜੀ
ਨਾਲੇ ਵੀਰ ਜੀ ਚਲੋ ਉਹ ਤਾਂ ਕਿਸੇ ਵੀਰ ਨੇ ਆ ਗਿਆ ਹਨਾ ਪਾ ਕੇ ਨੇ, ਮੇਨ ਗੱਲ ਪੁੜਿਆਂ ਤੋਂ ਪੁੜੇ ਭੰਨੂਗੀ ਤਾਂ ਸੂਗੀ ਹਨਾ।
ਸੋ ਗਿਆ ਜੇ ਕੋਈ ਹਜੇ ਕੋਈ ਪਤਾ ਹੀ ਨਹੀਂ ਝੋਟੀ ਨੂੰ ਤੇ ਬੜੀ ਬਣਨੀ ਝੋਟੀ ਭਾਜੀ, ਕੋਈ ਪਾਲੀ ਪੁਲੀ ਚੰਗੀ ਹੈ, ਨਿੱਗਰ ਬੜੀ ਹੈ।
ਹਜੇ ਤੇ ਲੈ ਜੂ ਚਾਰ ਪੰਜ ਦਿਨ ਫਿਰ, ਪਤਾ ਹੀ ਨਹੀਂ ਬਣੂ ਬਹੁਤ ਫਿਰ ਹਨਾ ਇਹ। ਠੀਕ ਹੈ, ਬਹੁਤ ਚੰਗੀ ਆ ਜੀ, ਨਿੱਗਰ ਆ ਜੀ, ਭਲੀ ਜੁੜੀ ਆ ਜੀ।
ਹੈ ਹੈ ਕਿ ਛੋਟੀ ਮੱਠੀ ਦੀ। ਫਿਰ
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ?
ਮੁੱਲ ਭਾਜੀ ਇਹਦਾ ਕੋਈ ਪਚਾਸੀ ਨਹੀਂ, ਕੋਈ ਅੱਸੀ ਨਹੀਂ, ਹਾਂ ਨਾ ਜੀ ਦੇ ਦਈਏ ਸੱਤਰ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ, ਸੱਤਰ ਦੀ ਝੋਟੀ ਦੇ ਦਾਂਗੇ
ਅੱਛਾ ਜੀ, ਸੱਤਰ ਦੀ, ਕਿਆ ਬਾਤ ਹੈ। ਤਾਂ ਵੇਖੋ ਵੀਰਿਓ ਝੋਟੀ ਦਾ ਵੀਰ ਜੀ ਮੁੱਲ ਤਾਂ ਹੀ ਜਾਇਜ਼ ਹੋ ਗਿਆ ਫਿਰ, ਥੋੜਾ ਸਿੰਗ ਖੁੱਲੇ ਕਰਕੇ,
ਭਾਜੀ। ਸੇ ਖੋਲੇ ਕਿ ਸਾਨੂੰ ਵੀ ਭਾਅ ਨਾ ਵੱਜੀ ਏ
ਨਹੀਂ ਤੇ ਇਹ ਝੋਟੀ ਕਿਦਾਂ ਲੇਵਾ ਲੂਆ ਘੈਂਟ ਲੱਗਿਆ ਹਨਾ।
ਬੜਾ ਭਾਜੀ, ਝੋਟੀ ਭਾਅ ਨਾ ਵੱਜੀ, ਭਾਅ ਨਾਲ ਝੋਟੀ ਦੇਵਾਂਗੇ, ਕਿਉਂਕਿ ਸਾਡੇ ਕੋਲ ਤਾਂ ਹੀ ਮੇਰੇ ਵੀਰ ਮਾਲ ਖੜਦੇ ਆ।
ਤਾਂ ਨਹੀਂ ਰੇਟ ਤਾਂ ਹੀ ਵੀਰੇ ਵੇਚਣ ਵਾਲਾ ਵੀਰ ਵੀ ਖੜ ਸਕਦਾ ਜੀ।
ਹਾਂਜੀ, ਤੁਹਾਡੇ ਸਾਹਮਣੇ ਰੋਜ਼ ਦੂਜੇ ਦਿਨ ਵੀਡੀਓ ਪੈਣ ਡਈ, ਕਿੱਦਾਂ ਪੈਣ ਡਈ, ਮਾਲ ਵੇਖਦਾ ਤੇ ਵੀਡੀਓ ਪੈਣ ਡਈ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਤਾਂ ਵੇਚਣ ਵਾਲੇ ਵੀਰ ਲੈ ਜਾਂਦੇ ਆ ਫਿਰ। ਹੁਣ ਐਵੇਂ ਦਾ ਪਸ਼ੂ ਆ, ਲੇਵਾ ਲੂਆ ਤਲੱਲੇਦਾਰ ਲੱਗਿਆ ਤਾਂ ਸੱਤਰ ਹਜ਼ਾਰ ਦੀ ਕਿਆ।
ਹਾਂਜੀ ਹਾਂਜੀ, ਸੱਤਰ ਹਜ਼ਾਰ ਦੀ ਭਾਜੀ।
ਬਾਕੀ ਕੋਈ ਫੋਨ ਲਾਵੇ।
ਜ਼ਰੂਰ ਭਾਜੀ, ਕੋਈ ਨੀ, ਮਾਨ ਸਤਿਕਾਰ ਪੂਰਾ ਕਰਾਂਗੇ।
ਠੀਕ ਹੈ ਵੀਰੇ,
ਮੇਰਾ ਵੀਰ ਕੋਈ ਦੂਰੋਂ ਫੋਨ ਲਾਵੇ, ਜਿੱਥੇ ਮਰਜ਼ੀ ਕੋਈ ਫੋਨ ਲਾਵੇ, ਸਤਿਕਾਰ ਹੋਏਗਾ ਪੂਰਾ
ਜੇ ਸੱਤਰ ਦੀ ਉਹ ਤੇ ਸੱਠ ਬਾਹਠ ਦੀ ਇਹ, ਤੇ ਜੋੜੇ ਚੋਂ ਮਾਨਤਨ ਹੋ ਜੂ।
ਬਾਹਰ ਦੀ ਆ। ਜ਼ਰੂਰ ਜ਼ਰੂਰ ਭਾਜੀ।
ਕਿਆ ਬਾਤ ਆ। ਤਾਂ ਵੇਖੋ ਵੀਰੋ ਮਾਨਤਨ ਵੀ ਹੋ ਜੂ, ਰੇਟ ਵੀ ਜਾਇਜ਼ ਆ ਵੀਰ ਦੇ। ਬਾਕੀ ਫੋਨ ਜ਼ਰੂਰ ਲਾ ਲਿਓ ਜੀ। ਤਾਂ ਵੈੜ ਵੀ ਚੰਗੀ ਆ, ਬਰੀਡ ਵਾਲੀ ਆ, ਦੁੱਧ ਵੀ ਸੋਹਣਾ ਆ। ਤਾਂ ਬਾਕੀ ਫੋਨ ਜ਼ਰੂਰ ਲਾਓ ਵੀਰ ਨੂੰ। ਤਾਂ ਹਰ ਵੀਡੀਓ 'ਚ ਇਹੋ ਬਾਕੀ ਬੇਨਤੀ ਹੁੰਦੀ ਆ ਕਿ ਵੀਰਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਇਹੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ।
ਫਿਰ ਇੱਕ ਗੱਲ ਉਹ ਜੇ ਕੁਲਿੰਦਰ ਭਾਜੀ, ਪਿਓਰ ਜੈਡ ਬਲੈਕ, ਕਿਤੇ ਮਤਲਬ ਲਈ ਕੋਈ ਚਿੱਟਾ ਇੱਕ ਵੀ ਵਾਲ ਆ ਜੇ ਦਾ, ਪਿਓਰ ਜੈਡ ਬਲੈਕ ਹੈ, ਬਾਰਾਂ ਲੀਟਰ ਮਾਂ ਨਾਲ ਦੁੱਧ ਨੇ ਚਵਾ ਦੇਣਾ, ਜਿੰਨੀ ਪਲੀ ਪੁਲੀ ਹੈ।
ਹਾਂਜੀ, ਜੈਡ ਬਲੈਕ ਆ। ਬਿਲਕੁਲ ਵੀਰੇ, ਠੀਕ ਆ ਜੀ। ਬਿਲਕੁਲ।
ਕੋਈ ਲਿੱਸੀ ਨਹੀਂ ਕਿ ਮੈਂ ਹੈਗੀ, ਕੋਈ ਪੁੜਿਆਂ ਦਾ ਜਿਹਨੂੰ ਪਤਾ ਕੋਈ ਨਹੀਂ।
ਨਹੀਂ ਪਲੀ ਜੁੜੀ ਆ ਜੀ, ਪਲੀ ਜੁੜੀ ਆ।
ਤਾਂ ਇਹਨਾਂ ਇਹਦੇ ਥੱਲੇ ਸੱਤ ਲੀਟਰ ਆ ਗਿਆ ਦੁੱਧ, ਹਨਾ?
ਇਹਦੇ ਕੋਲ ਸੱਤ ਕਿਲੋ ਭਾਜੀ ਦੁੱਧ ਆ ਤੇ ਦੋ ਚਾਰ ਦਿਨ ਸਾਂਭੀ ਗਏ ਨਾ ਮਨ ਰੱਖ ਗਈ, ਮੈਂ ਦੁੱਧ ਵੀ ਨੌ ਕਿਲੋ ਚਵਾ ਦੂੰਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਵੇਖੋ ਵੀਰਿਓ, ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਜੋ ਦੱਸਿਆ ਵੀਰ ਨੇ ਉਹੀ ਨਿਕਲੂ।
ਠੰਡੀ ਮੈਂ।
ਤਾਂ ਬਾਕੀ ਵੀਰੇ ਪਸ਼ੂ ਸਾਫ ਸੁਥਰੇ ਨੇ, ਲੇਵੇ ਦੇ ਸਾਫ ਨੇ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਦੱਸਿਓ।
ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਮੋਬਾਈਲ ਨੰਬਰ ਹੈਗਾ ਜੀ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸਤਿ ਸ਼੍ਰੀ ਅਕਾਲ ਜੀ ਭਾਜੀ।